ਦਰਸ਼ਨ ਪਰ ਸੇ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾਹ ਕੋਰਸਾਹ ਝਟੀਐ ਤੋਦੋ ਡਠੇ ਸੱਚੇ ਪਾਤਿਸਾਹ ਮਾਲ ਜਨਮ ਜਨਮ ਦੀ ਕਟਿਐ ਸਜਣ ਸੱਚਾ ਪਾਤੇ ਸਾਹੂ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਸੱਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਗੇਸਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸਤ ਨਾਮ ਆਹੇ ਗੁਰੂ ਸਾਹਿਬ ਜੀ ਬਰਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵ। ਜੇ ਕੋਈ ਨਿੰਦਕ ਕਰੇ ਹਰ ਜਨ ਕੀ। ਆਪਣਾ ਗੋਨਾ ਨਾ ਗਾਵ। ਹਰ ਜਨ ਰਾਮਨਾਮ ਗੁਣ ਗਾਵੈ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੋਣ ਨਾ ਗਵਾਵੈ ਰਹਾਉ ਜੋ ਕਿਛ ਕਰੇ ਸੋ ਆਪੇ ਸੁਆਮੀ ਹਰ ਆਪੇ ਕਾਰ ਕਮਾਵੇ ਤਤ ਦੇਵਾ ਸੁਅੰਮੀ ਹਰ ਆਪੇ ਬੋਲਾ ਬੁਲਾਵਾ ਹਾਰੇ ਆਪੇ ਪੰਚ ਤਤ ਵਿਸਥਾਰ ਵੇਚ ਤਤ ਪੰਚ ਜਨ ਨਾਨਕ ਸਤ ਗੁਰ ਮਿਲੇ ਆਪੇ ਹਰ ਆਪੇ ਝਗਰ ਚੁਕਾਵ ਹਰ ਆਪੇ ਪੰਜ ਤਤ ਵਿਸਥਾਰਾਂ ਵਿਚ ਤਾ ਤੂ ਪੰਚ ਆਪ ਪਾਵ ਜਨ ਨਾਨਕ ਸਤ ਗੁਰ ਮਿਲੇ ਆਪੇ ਹਰ ਆਪੇ अगर चुकाव वाहे गुरु जी का खालसा वाहे गुरु जी की फतेह बैराड़ी मोहला चौथा ਹਰ ਜਾਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਾਨ ਕੀ ਆਪਣਾ ਗੁਣ ਨਾ ਗਵਾਵੇ